ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਵਾਰ ਫੇਰ Delhi ਦੇ ਬਰੂਹਾਂ ਵੱਲ ਜਾ ਰਹੇ ਨੇ। ਬੇਸ਼ੱਕ 13 ਫਰਵਰੀ ਨੂੰ Delhi ਪੁੱਜਣ ਦਾ ਸੁਨੇਹਾ ਦਿੱਤਾ ਗਿਆ ਸੀ ਤੇ ਅੱਜ ਕਿਸਾਨਾਂ ਨੇ ਸਿੱਖ ਕੌਮ ਦੇ ਚੌਥੇ ਤਖਤ, Takht Sri Damdama Sahib ਵਿਖੇ ਅਰਦਾਸ ਕੀਤੀ ਹੈ ਤੇ ਅਰਦਾਸ ਉਪਰੰਤ ਇੱਥੋਂ ਜਿਹੜਾ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦਾ ਕਾਫਲਾ Delhi ਲਈ ਰਵਾਨਾ ਹੋ ਰਿਹਾ। ਟਰਾਲੀਆਂ ਵੀ ਸਜ ਚੁੱਕੀਆਂ ਨੇ। ਟਰਾਲੀਆਂ ਦੇ ਉੱਤੇ ਪੂਰਾ ਸਾਜੋ ਸਮਾਨ, ਕੱਪੜਾ ਲੀੜਾ, ਖਾਣ ਪੀਣ ਦਾ ਹਰ ਤਰ੍ਹਾਂ ਦਾ ਸਮਾਨ ਆ ਜਿਹੜਾ ਉਹ ਸਜਾ ਲਿਆ ਗਿਆ, ਕਿਉਂਕਿ ਕਹਿੰਦੇ ਪਿਛਲੀ ਵਾਰ ਕੁਝ ਕਮੀਆਂ ਰਹਿ ਗਈਆਂ ਸੀ, ਐਤਕੀ ਕੋਈ ਕਮੀ ਨਹੀਂ ਰਹਿਣ ਦੇਣੀ। ਤੇ ਗੱਲਬਾਤ ਕਰਦੇ ਆ ਕਿਸਾਨ ਆਗੂਆਂ ਨਾਲ। ਪ੍ਰਧਾਨ ਜੀ, ਪਹਿਲਾਂ ਵੀ ਬਹੁਤ ਚਿਰ ਬੈਠੇ ਰਹੇ ਉੱਥੇ ਤੇ ਹੁਣ ਵੀ ਪੱਕਾ ਹੀ ਲੈ ਕੇ ਚੱਲੇ ਹੋ ਸਮਾਨ ਵੀ ਜਿੰਨਾ ਚਿਰ ਮੰਗ ਪੂਰੀ ਨਹੀਂ ਹੁੰਦੀ?
ਬਲਦੇਵ ਸਿੰਘ ਸੰਦੋਹਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ। ਸੋ ਅਸੀਂ ਸਾਡੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਭਖਦੀਆਂ, ਉਹਨਾਂ ਨੂੰ ਲੈ ਕੇ ਪਹਿਲਾਂ ਵੀ ਅਸੀਂ 13 ਮਹੀਨੇ ਜਿਹੜਾ Delhi ਦੇ ਵਿੱਚ ਬਹੁਤ ਵੱਡਾ ਅੰਦੋਲਨ ਕਰਕੇ ਆਏ ਹਾਂ। ਸੋ ਉਸ ਅੰਦੋਲਨ ਦੌਰਾਨ ਸਾਡੇ ਪ੍ਰਧਾਨ ਮੰਤਰੀ ਜੀ, ਜਿਨ੍ਹਾਂ ਨੇ ਜਿਹੜਾ ਸਾਡੇ ਨਾਲ ਕਮਿਟਮੈਂਟ ਕੀਤੀ, ਸਾਡੇ ਨਾਲ ਵਾਅਦੇ ਕੀਤੇ ਤੇ ਜਿਹੜੇ ਬਿੱਲ ਵਾਪਸ ਲਏ, ਉਸ ਸਮੇਂ ਇਹ ਗੱਲ ਕਹੀ ਸੀ ਕਿ ਮੇਰੀ ਕੋਈ ਤਪੱਸਿਆ ਦੇ ਵਿੱਚ ਕਮੀ ਰਹਿ ਗਈ, ਜਿਸ ਕਰਕੇ ਇਹ ਬਿੱਲ ਮੈਂ ਵਾਪਸ ਲੈਣਾ। ਪਰ ਉਹ ਬਿੱਲ ਇੱਕ ਵਾਰ ਵਾਪਸ ਲਏ ਗਏ, ਮੁੜ ਹੋਰ ਫੇਰ ਦੁਬਾਰੇ ਕਿਸੇ ਟੇਢੇ ਵਿੰਗੇ ਢੰਗ ਦੇ ਨਾਲ ਉਹ ਬਿੱਲ ਹੈ ਜਿਹੜੇ ਅੱਜ ਸਾਡੇ ਤੇ ਫੇਰ ਥੋਪੇ ਜਾ ਰਹੇ ਨੇਗੇ, ਜਿਸ ਕਰਕੇ ਅਸੀਂ ਜਿਹੜਾ ਅੱਜ ਤਲਵੰਡੀ ਸਾਡੇ ਦਮਦਮਾ, ਜਿਹੜਾ ਸਿੱਖ ਇਤਿਹਾਸ ਦੇ ਵਿੱਚ ਥੰਮ ਮੰਨਿਆ ਜਾਂਦਾ ਹੈ, ਅਸੀਂ ਉਸ ਦੇ ਉੱਤੇ ਨਮਸਕਾਰ ਕਰਨ ਆਏ ਆਂਗੇ, ਉਹਦੀ ਓਟ ਆਸਰਾ ਲੈਣ ਆਏ ਹਾਂ। ਅਸੀਂ ਉਹਦੀ ਸ਼ਕਤੀ ਹੈ ਜਿਹੜੀ, ਉਹ ਸ਼ਕਤੀ ਦੇ ਦੌਰਾਨ ਆਪਾਂ Delhi ਨੂੰ ਜਿਹੜੀਆਂ ਸਾਡੀਆਂ ਭਾਵੇਂ ਉਹ ਪਹਿਲਾਂ ਵਾਲੀਆਂ ਰਹਿੰਦੀਆਂ ਮੰਗਾਂ ਤੇ ਭਾਵੇਂ ਨਵੀਆਂ, ਉਹਨਾਂ ਨੂੰ ਮਨਾਉਣ ਲਈ, ਉਹਨਾਂ ਨੂੰ ਲਾਗੂ ਕਰਾਉਣ ਲਈ ਜੋਰਾਂ ਸ਼ੋਰਾਂ ਦੇ ਨਾਲ ਅਸੀਂ ਜਿਹੜਾ Delhi ਨੂੰ ਕੂਚ ਕਰ ਰਹੇ ਹਾਂ। ਅਸੀਂ ਇਸ ਕਰਕੇ ਅਸੀਂ ਸਾਡੇ ਜਿਹੜੇ ਦਮਦਮਾ ਤਲਵੰਡੀ ਸਾਬੋ ਨਤਮਸਤਕ ਹੋਣ ਲਈ ਆਏ ਸੀਗੇ। ਸੋ ਅਸੀਂ ਨਤਮਸਤਕ ਹੋ ਕੇ ਆਪਣੀ ਜਿਹੜੀ ਅਰਦਾਸ ਹੈ ਉਹ ਕਰਾ ਕੇ ਅਸੀਂ ਆਪਣਾ ਹੁਣ Delhi ਨੂੰ ਰਵਾਨਾ ਹੋ ਰਹੇ ਹਾਂਗੇ।
ਕੀ ਮੰਗਾਂ ਕੀ ਨੇ? ਪਿਛਲੀ ਵਾਰ ਸਰਕਾਰ ਨੇ ਜੋ ਵਾਅਦੇ ਕੀਤੇ ਸੁਣਨਾ, ਜਦੋਂ ਤੁਸੀਂ ਉੱਥੋਂ ਵਾਪਸ ਲੈ ਕੇ ਆਏ ਹੋ, ਸਰਕਾਰ ਕਹੀ ਸੀ ਮੰਗਾਂ ਪੂਰੀਆਂ ਹੋ ਜਾਣਗੀਆਂ, ਕਈ ਸਾਲ ਹੋ ਗਏ, ਕੋਈ ਗੱਲਬਾਤ ਨਹੀਂ ਕੀਤੀ ਸਰਕਾਰ ਨੇ, ਕੋਈ ਮੰਗ ਪੂਰੀ ਨਹੀਂ ਕੀਤੀ।
ਸੋ ਜਿਹੜੀਆਂ ਮੰਗਾਂ ਸਾਡੀਆਂ ਉਦੋਂ ਕਮਿਟਮੈਂਟ ਹੋਈ, ਉਹਨਾਂ ਮੰਗਾਂ ਦੇ ਵਿੱਚ ਸਭ ਤੋਂ ਪਹਿਲੀ ਮੰਗ ਕਿ ਜਿਹੜੇ ਸਾਡੇ ਲਖੀਮਪੁਰ ਖੀਰੀ ਸਾਡੇ ਕਿਸਾਨ ਗੱਡੀ ਨਾਲ ਲੜ ਕੇ ਮਾਰੇ, ਫੱਟੜ ਕੀਤੇ, ਉਹਨਾਂ ਨੂੰ ਫੱਟੜ ਕੀਤੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਜਿਹੜੀ ਆਰਥਿਕ ਸਹਾਇਤਾ ਤੇ ਜਿਹੜੇ ਮੰਤਰੀ ਦਾ ਬੇਟਾ ਸਮੇਤ ਮੰਤਰੀ ਉਹਨਾਂ ਦੇ ਉੱਤੇ ਕਾਰਵਾਈ ਕਰਨ ਦੀ ਗੱਲ। ਦੂਸਰੀ ਗੱਲ ਸੀਗੀ ਕਿ ਜਿਵੇਂ 2020 ਸਾਡੇ ਜਿਹੜਾ ਬਿਜਲੀ ਬਿੱਲ ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਨਹੀਂ ਲੈ ਕੇ ਆਵਾਂਗੇ, ਉਹ ਸਾਡੀ ਸਹਿਮਤੀ ਨਹੀਂ ਕੀਤੀ, ਉਹ ਲਾਗੂ ਕੀਤਾ ਗਿਆ। ਸਾਡੇ ਚਿੱਪ ਵਾਲੇ ਮੀਟਰ ਹੈ ਜਿਹੜੇ ਅੱਜ ਘਰਾਂ ਦੇ ਵਿੱਚ ਟੰਗੇ ਜਾ ਰਹੇ ਨੇ। ਤੀਸਰਾ ਮੇਨ ਇਸ਼ੂ ਜਿਹੜਾ ਕਿ ਜਿਹੜਾ ਖੇਤੀ ਪ੍ਰਦੂਸ਼ਣ ਹੈ, ਜਿਹੜੇ ਸਾਡੇ ਤੇ ਪਰਚੇ ਦਰਜ ਹੋ ਰਹੇ ਨੇ, ਜੁਰਮਾਨੇ ਪੈ ਰਹੇ ਨੇ, ਰੈੱਡ ਐਂਟਰੀਆਂ ਲੱਗ ਰਹੀਆਂ ਨੇਗੀਆਂ। ਆਏ ਸਾਲ ਜਦੋਂ ਪਰਾਲੀ ਦਾ ਪ੍ਰਦੂਸ਼ਣ ਦਾ ਮਸਲਾ ਆਉਂਦਾ ਤੇ ਆਏ ਸਾਲ ਸਾਡਾ ਵੱਡਾ ਰੌਲਾ ਪੈਂਦਾ ਹੈ ਤੇ ਸਾਡੀ ਸਰਕਾਰ ਨੇ ਮੰਨਿਆ ਸੀ ਕਿ ਖੇਤੀ ਨੂੰ ਅਸੀਂ ਇਸ ਪ੍ਰਦੂਸ਼ਣ ਦੇ ਬਾਹਰ ਰੱਖਾਂਗੇ, ਉਹ ਅੱਜ ਫੇਰ ਉਹੀ ਗੱਲ ਖੜੀ ਹੈ ਸਾਡੇ ਤੇ। ਔਰ ਚੌਥਾ ਕਿ ਜਿੰਨੇ ਅੰਦੋਲਨ ਦੌਰਾਨ ਪਰਚੇ ਪਏ ਨੇ, ਮੁਕੱਦਮੇ ਦਰਜ ਹੋਏ ਨੇ, ਚਾਹੇ ਉਹ ਰੇਲ ਮਹਿਕਮੇ ਦੇ, ਚਾਹੇ ਸੜਕ ਰੋਡ ਦੇ ਤੇ ਚਾਹੇ ਹੋਰ ਹੈ, ਸਾਰੇ ਪਰਚੇ ਆ ਜਿਹੜੇ ਉਹ ਵਾਪਸ ਲਵਾਂਗੇ। ਜਿੰਨੇ ਸਾਡੇ ਕਿਸਾਨ ਮਜ਼ਦੂਰ, ਸਾਡੀਆਂ ਭੈਣਾਂ, ਸਾਡੇ ਬਜ਼ੁਰਗ ਜਿੰਨੇ ਸ਼ਹੀਦ ਹੋਏ ਉਹਨਾਂ ਨੂੰ ਬਕਾਇਦਾ ਜਿਹੜੀ ਆਰਥਿਕ ਮਦਦ ਤੇ ਇੱਕ ਨੌਕਰੀ। ਔਰ ਇਹ ਗੱਲਾਂ ਸਾਡੀਆਂ ਜਿਹੜੀਆਂ ਤਕਰੀਬਨ ਸਰਕਾਰ ਨੇ ਮੰਨੀਆਂ ਹੋਈਆਂ ਗੀਆਂ, ਲਾਗੂ ਕਰਨੀਆਂ ਸੀ। ਮੇਨ ਜਿਹੜੀ ਗੱਲ ਆ ਕਿ ਸਾਡੇ ਜਿਹੜੇ ਸਾਡੀਆਂ ਫਸਲਾਂ, ਜਿਹੜੀਆਂ ਫਸਲਾਂ ਦੇ ਭਾਅ ਦਾ ਕਾਨੂੰਨ ਬਣਾਉਣਾ ਸੀ ਸਰਕਾਰ ਨੇ ਔਰ ਮੰਨਿਆ ਸੀ ਕਿ ਅਸੀਂ ਕਾਨੂੰਨ ਬਣਾਵਾਂਗੇ। ਸਰਕਾਰ ਨੇ ਭਾਵੇਂ ਉਹ ਕਮੇਟੀ ਬਣਾਈ, ਕਿਸਾਨਾਂ ਵੱਲੋਂ ਰੱਦ ਕੀਤੀ ਗਈ, ਜਿਉਂ ਦੀ ਤਿਉਂ ਕਾਨੂੰਨ ਆ ਜਿਹੜਾ ਨਹੀਂ ਬਣਿਆ, ਉਹ ਉੱਥੇ ਦੇ ਉੱਥੇ ਖੜਾ ਹੈਗਾ। ਇਹ ਮੰਗਾਂ ਸਾਡੀਆਂ ਜਿਹੜੀਆਂ ਅੰਦੋਲਨ ਦੌਰਾਨ ਸਾਡੀ ਸਰਕਾਰ ਨਾਲ ਕਮਿਟਮੈਂਟ ਹੋਈਆਂ, ਸਰਕਾਰ ਨੇ ਮੰਨੀਆਂ। ਅੱਜ ਸਰਕਾਰ ਸਾਡੇ ਨਾਲ ਜਿਹੜਾ ਅੱਜ ਕਹਿਣਾ ਹੋਵੇ ਤਾਂ ਬੇਵਿਸ਼ਵਾਸੀ ਕੀਤੀ ਹੈ, ਸਾਡੇ ਕਿਸਾਨਾਂ ਦੇ ਨਾਲ ਧੋਖਾ ਕੀਤਾ ਹੈ। ਆਉਣ ਜਿਹੜੀਆਂ ਹੋਰ ਅਸੀਂ ਇਹਨਾਂ ਦੇ ਵਿੱਚ ਜਿਹੜੀਆਂ ਮੰਗਾਂ ਜੋੜੀਆਂ ਨੇ, ਉਹਦੇ ਵਿੱਚ ਹੈ ਕਿ ਜਿਵੇਂ ਕਿਸਾਨ ਮਜ਼ਦੂਰ ਦੇ ਸਿਰ ਕਰਜ਼ਾ ਹੈ, ਸਰਕਾਰ ਉਹਨੂੰ ਖਤਮ ਕਰੇ। ਤੇ ਉਦੋਂ ਅੱਗੇ ਕਿ ਜਿਵੇਂ ਪਿੱਛੇ ਸੰਮੇਲਨ ਹੋਇਆ ਸਾਡੇ ਭਾਰਤ ਦੇ ਵਿੱਚ ਬਹੁਤ ਸਾਰੇ ਦੇਸ਼ਾਂ ਦਾ, ਉਹ ਸੰਮੇਲਨ ਦੌਰਾਨ ਸਾਡੀ ਭਾਰਤ ਦੀ ਸਰਕਾਰ ਨੇ ਬਿਨਾਂ ਕਿਸੇ ਦੱਸੇ ਪੁੱਛੇ, ਬਿਨਾਂ ਕਿਸੇ ਰਾਏ ਲਏ, ਅੰਦਰ ਖਾਤੇ ਜਿਹੜਾ ਬਾਹਰੋਂ ਸਮਾਨ ਸਾਡੇ ਬਾਹਰਲੇ ਦੇਸ਼ ਭਾਰਤ ਦੇ ਵਿੱਚ ਆਪਣਾ ਜਿਹੜਾ ਸਮਾਨ ਕੋਈ ਵੇਚਣਾ ਜਾਂ ਸਮਾਨ ਕੋਈ ਜਿਹੜਾ ਲੈ ਕੇ ਆਉਂਦੇ ਸੀ, ਉਹਦੇ ਤੇ ਬਹੁਤ ਸਾਰੇ ਸਮਾਨ ਦੇ ਉੱਤੇ ਸਾਡੇ ਲਗਭਗ 100 ਮਗਰ 40 ਰੁਪਏ ਜਿਹੜਾ ਟੈਕਸ ਸਾਡੀ ਭਾਰਤ ਦੀ ਸਰਕਾਰ ਲੈਂਦੀ ਸੀ ਕਿ ਸਾਡੇ ਭਾਰਤ ਦਾ ਜਿਹੜਾ ਖਪਤਕਾਰ ਹੈ ਉਹਨੂੰ ਬਰਾਬਰ ਰੱਖਿਆ ਜਾਵੇ। ਅੱਜ ਉਹ 40% ਟੈਕਸ ਹੈ ਜਿਹੜੇ 100 ਮਗਰ 40 ਰੁਪਏ ਟੈਕਸ ਸਾਡੀ ਸਰਕਾਰ ਖਤਮ ਕਰਨ ਜਾ ਰਹੀ ਹੈ ਤੇ ਬਾਹਰਲੇ ਜਿਹੜੇ ਦੇਸ਼ਾਂ ਨੂੰ ਖੁੱਲ੍ਹ ਦੇ ਰਹੀ ਹੈ ਤੇ ਸਾਡੇ ਆਪ ਦਾ ਜਿਹੜਾ ਭਾਰਤ ਦਾ ਖਪਤਕਾਰ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਦੁਕਾਨਦਾਰ ਹੈ, ਚਾਹੇ ਮੁਲਾਜ਼ਮ ਹੈ, ਉਹਨਾਂ ਨੂੰ ਖਤਮ ਕਰਨ ਜਾ ਰਹੀ ਹੈ। ਇਹ ਸਾਡੀਆਂ ਜਿਹੜੀਆਂ ਮੰਗਾਂ ਨੇਗੀਆਂ, ਇਹਨਾਂ ਮੰਗਾਂ ਨੂੰ ਲੈ ਕੇ ਚੱਲੇ ਆਂਗੇ। ਦੇਖਦੇ ਹਾਂ ਸਰਕਾਰ ਕੀ ਇਹ ਮੰਗਾਂ ਨੂੰ ਅਮਲੀ ਜਾਮਾ ਦਿੰਦੀ ਹੈ, ਕੀ ਸਾਡੇ ਜਿਹੜੇ ਕਿਸਾਨ ਭਾਈਚਾਰੇ ਦਾ, ਕਿਸਾਨ ਜਮਾਤ ਦਾ ਜਾਂ ਜਿਹੜਾ ਸਾਡੇ ਕਿਸਾਨ ਸੰਗਠਨ ਉਹਨਾਂ ਦਾ ਜਿਹੜਾ ਪ੍ਰੀਖਿਆ ਲਊਗੀ ਜਾਂ ਸਾਡੇ ਮੰਗ ਜਿਹੜੇ ਮਸਲੇ ਨੇਗੇ ਉਹਨਾਂ ਨੂੰ ਹੱਲ ਕਰੂਗੀ। ਸੋ ਇਹ ਆਉਣ ਵਾਲਾ ਸਮਾਂ ਦੱਸੂਗਾ, ਆਉਣ ਵਾਲੇ ਦਿਨ ਦੱਸਣਗੇ। ਅਸੀਂ ਆਪਣੀ ਪੂਰੀ ਤਿਆਰੀ ਦੇ ਵਿੱਚ, ਅਸੀਂ ਆਪਣੇ ਜੋਸ਼ ਦੇ ਵਿੱਚ, ਅਸੀਂ ਆਪਣੇ ਰੋਹ ਦੇ ਵਿੱਚ ਅੱਜ ਇੱਥੋਂ ਸਾਡੇ ਜਿਹੜਾ ਤਲਵੰਡੀ ਦਮਦਮਾ ਸਾਹਿਬ ਗੁਰੂਆਂ ਦੀ ਧਰਤੀ ਦੇ ਉੱਤੋਂ ਅਸੀਂ ਰਵਾਨਾ ਹੋ ਰਹੇ ਹਾਂ ਆਪਣੀਆਂ ਮੰਗਾਂ ਮਨਾਉਣ।
ਕਿਸਾਨ ਤਿਆਰੀ 'ਚ ਨੇ ਤਾਂ ਸਰਕਾਰ ਵੀ ਪਿੱਛੇ ਨਹੀਂ, ਸਰਕਾਰ ਵੀ ਪੂਰੀ ਤਿਆਰੀ 'ਚ ਹੈ। ਪਿਛਲੀ ਵਾਰ ਸਰਕਾਰ ਕਹਿੰਦੀ ਕੁਝ ਕਮੀਆਂ ਰਹਿ ਗਈਆਂ ਸੀ, ਰੋਕਾਂ ਪੱਕੀਆਂ ਲਾਤੀਆਂ, ਫਿਰ ਕੀ ਕਰੋਗੇ ਹੁਣ ਰੋਕ ਜੇ ਤੁਹਾਨੂੰ ਸਰਕਾਰ ਨੇ ਉੱਥੇ ਰੋਕਿਆ? ਪਿਛਲੀ ਵਾਰ ਤੁਸੀਂ ਕਾਫੀ ਜ਼ਿਆਦਾ ਬੰਨ੍ਹ ਤੋੜ ਕੇ ਲੰਘ ਗਏ ਸੀ, ਬੰਨ੍ਹ ਐਤਕੀ ਸਰਕਾਰ ਕਹਿੰਦੀ ਪੱਕੇ ਲਾਤੇ ਹੈ।
ਦੇਖੋ, ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਯੂਨੀਅਨ ਸਿੱਧੂਪੁਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ। ਅਸੀਂ ਇੱਥੋਂ ਗੁਰੂ ਮਹਾਰਾਜ ਦੀ ਧਰਤੀ ਤੋਂ ਅਰਦਾਸ ਕਰਕੇ ਚੱਲੇ ਹਾਂ, ਕਿਉਂਕਿ ਜੇ ਗੱਲ ਪਿੱਛੇ ਕਰੀਏ, ਸਾਡੇ ਪਿਛੋਕੜ, ਸਾਡੇ ਗੁਰੂ ਸਾਹਿਬਾਨ ਜਦੋਂ ਜੰਗ ਯੁੱਧ ਲੜਦੇ ਸੀ ਜਾਂ ਮੋਰਚਿਆਂ 'ਚ ਜਾਂਦੇ ਸੀ, ਸਾਡੇ ਪਰਮੇਸ਼ਰ ਦਾ, ਸਾਡੇ ਗੁਰੂ ਦਾ ਓਟ ਆਸਰਾ ਲੈ ਕੇ ਜਾਂਦੇ ਸੀ ਤੇ ਉਹ ਮੋਰਚੇ ਫਤਿਹ ਹੁੰਦੇ ਸੀ। ਇਸੇ ਤਰ੍ਹਾਂ ਜਿੰਨੇ ਮਰਜ਼ੀ ਸੈਂਟਰ ਸਰਕਾਰ ਰੋਕਾਂ ਲਾ ਲੇ, ਬੰਨ ਲਾ ਲੇ, ਜੋ ਮਰਜ਼ੀ ਕਰ ਲੇ, ਅਸੀਂ ਤੋੜ ਕੇ ਹਰ ਹਾਲ ਦੇ ਵਿੱਚ Delhi ਪਹੁੰਚਾਂਗੇ। ਜਿਹੜੀਆਂ ਸਾਡੀਆਂ ਮੰਗਾਂ ਇਹਨਾਂ ਨੇ ਮੰਨੀਆਂ ਹੋਈਆਂ ਨੇ, ਉਹ ਲਾਗੂ ਕਰਵਾ ਕੇ ਲਿਆਵਾਂਗੇ, ਕਿਉਂਕਿ ਸਰਕਾਰ ਨੇ ਆਪਦੀ ਤਿਆਰੀ ਕਰਨੀ ਆ। ਸਾਡੀ ਜਿਵੇਂ ਸਾਥੋਂ ਕੋਈ ਕਮੀਆਂ ਪੇਸ਼ੀਆਂ ਪਹਿਲਾਂ ਗਏ ਸੀ, ਰਹਿ ਗਈਆਂ ਸੀ, ਉਹ ਐਤਕੀ A to Z ਪੂਰੀਆਂ ਕੀਤੀਆਂ। ਸਾਡੇ ਜੇ ਗੱਲ ਕਰੀਏ ਹੈਡੜੇ, ਕਹੀਆਂ, ਕੁਹਾੜੀਆਂ, ਲੱਕੜ ਵੱਢਣ ਨੂੰ ਸਾਰਾ, ਜਿੱਥੋਂ ਕਿ ਲੰਗਰ ਪਾਣੀ ਦਾ ਰਾਸ਼ਨ, ਉੱਥੇ ਜੇ ਕੋਈ ਮੂਹਰੇ ਦਿੱਕਤ ਆ, ਉਹ ਭੰਨ ਤੋੜਨ ਨੂੰ ਵੀ ਸਾਡੇ ਕੋਲੇ ਹੈਗਾ। ਕਿਸੇ ਵੀ ਕੀਮਤ ਤੇ ਅਸੀਂ ਆਪਦੀਆਂ ਜਾਨਾਂ ਵਾਰ ਦੇਂਗੇ, ਪਿੱਛੇ ਨਹੀਂ ਮੁੜਾਂਗੇ। ਜਿੰਨੀਆਂ ਮਰਜ਼ੀ ਇਹ ਸੈਂਟਰ ਨੇ ਵੇਖਣਾ ਰੋਕਾਂ ਕਿੰਨੀਆਂ ਲਾਉਣੀਆਂ, ਉਹ ਸੈਂਟਰ ਨੇ ਆਪਦੀ ਕਰਨੀ ਆ, ਅਸੀਂ ਆਪਦੀ ਕਰਨੀ ਆ, ਪਰ ਜਿੰਨੀਆਂ ਮਰਜ਼ੀ ਰੋਕਾਂ ਲਾ ਲੇ, ਹਰ ਹਾਲ ਦੇ ਵਿੱਚ ਰੋਕਾਂ ਤੋੜ ਕੇ Delhi ਦੀ ਹਿੱਕ ਤੇ ਚੜਾਂਗੇ, ਆਪਣੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾ ਕੇ ਵਾਪਸ ਆਵਾਂਗੇ।
ਬਿਲਕੁਲ, ਹੁੱਕ ਸਾਰੀਆਂ ਤੋੜਨਗੇ। ਪ੍ਰਧਾਨ ਜੀ, ਸਰਕਾਰ ਮੀਟਿੰਗਾਂ ਵੀ ਸੱਦੀ ਜਾਂਦੀ ਹੈ ਨਾਲ ਹੀ ਨਾਲ, 12 ਤਰੀਕ ਦੀ ਫਿਰ ਮੀਟਿੰਗ ਸੱਦੀ ਹੈ, ਕੋਈ ਲੱਗਦਾ ਸਾਰਥਕ ਨਤੀਜਾ ਨਿਕਲੂ? ਤੁਸੀਂ ਤਾਂ ਤਿਆਰੀ ਵੀ ਕਰਤੀ, ਉਹ ਕਹਿੰਦੇ 12 ਤਰੀਕ ਨੂੰ ਅਸੀਂ ਮੀਟਿੰਗ ਕਰਾਂਗੇ, ਤੁਸੀਂ ਚੱਲ ਵੀ ਪਾਤੇ ਹੈਗੇ।
ਮੈਂ ਮਹਿਮਾ ਸਿੰਘ, ਬਲਾਕ ਪ੍ਰਧਾਨ ਤਲਵੰਡੀ ਸਾਬੋ, ਬੀਕੇਯੂ ਸਿੱਧੂਪੁਰ ਤੋਂ ਬਿਲੋਂਗ ਕਰਦਾ ਜੀ।
ਜਿਹੜਾ ਇਹ ਅੰਦੋਲਨ ਹੈ, ਇਹ ਅੰਦੋਲਨ ਕੋਈ ਅੱਜ ਪਹਿਲੀ ਵਾਰ ਨਹੀਂ ਹੋਣ ਜਾ ਰਿਹਾ। ਜੇਕਰ ਸਰਕਾਰਾਂ ਪਹਿਲਾਂ ਹੀ ਕਿਸਾਨੀ ਵੱਲ ਤੇ ਸਾਡੇ ਦੇਸ਼ ਦੀ ਜਨਤਾ ਵੱਲ ਸੋਚ ਕੇ ਕਾਨੂੰਨ ਬਣਾਉਣ, ਤਾਂ ਇਹੋ ਜਿਹੀਆਂ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਪਿਛਲੇ ਸਮੇਂ ਦੇ ਵਿੱਚ ਲਗਭਗ 13 ਮਹੀਨੇ ਅੰਦੋਲਨ ਕਿਸਾਨੀ ਜਿਹੜਾ ਸੀਗਾ ਉਹ Delhi ਦੇ ਵਿੱਚ ਚੱਲਿਆ ਸੀ, ਜਿਸ ਤੋਂ ਉਪਰੰਤ ਸਰਕਾਰ ਨੇ ਸਾਰੇ ਕਿਸਾਨ ਲੀਡਰਾਂ ਦੇ ਨਾਲ ਇਹ ਵਾਅਦਾ ਕੀਤਾ ਸੀ, ਦੇਸ਼ ਦੀ ਸਮੁੱਚੀ ਜਨਤਾ ਦੇ ਨਾਲ ਇਹ ਵਾਅਦਾ ਕੀਤਾ ਸੀ ਕਿ ਜਿਹੜੀਆਂ ਇਹ ਕਿਸਾਨੀ ਮੰਗਾਂ ਹੈ, ਅਸੀਂ ਇਹਨਾਂ ਨੂੰ ਪ੍ਰਵਾਨ ਕਰਦੇ ਹਾਂ, ਜਿਹੜੇ ਅਸੀਂ ਕਾਨੂੰਨ ਲੈ ਕੇ ਆਏ ਸੀ ਉਹਨਾਂ ਨੂੰ ਅਸੀਂ ਇੱਕ ਵਾਰੀ ਵਾਪਸ ਲੈਂਦੇ ਹਾਂ। ਪਰ ਨਾਲ ਹੀ ਤੋਮਰ ਸਾਹਿਬ ਨੇ ਇਹ ਬਿਆਨ ਕਰਤਾ ਸੀ, ਕੇਂਦਰੀ ਜਿਹੜੇ ਖੇਤੀ ਮੰਤਰੀ ਹੈ, ਕਿ ਅਸੀਂ ਦੁਬਾਰਾ ਫਿਰ ਇਹਨਾਂ ਕਾਨੂੰਨਾਂ ਨੂੰ ਲੈ ਕੇ ਆਵਾਂਗੇ, ਜਿਸ ਤੋਂ ਜਾਪਦਾ ਹੀ ਸੀ ਕਿ ਇਹਨਾਂ ਨੇ ਜਿਹੜੇ ਸਾਡੇ ਨਾਲ ਕਮਿਟਮੈਂਟਾਂ ਕੀਤੀਆਂ ਜਾਂ ਇਹਨਾਂ ਨੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਹੈ, ਇਹਨਾਂ ਤੇ ਇੱਕ ਵਾਰੀ ਫਿਰ ਸਮੁੱਚੇ ਪੰਜਾਬ ਨੂੰ, ਸਮੁੱਚੇ ਭਾਰਤ ਦੀ ਜਨਤਾ ਨੂੰ ਪਹਿਰਾ ਦੇਣਾ ਪਊਗਾ। ਜਿਸ ਕਰਕੇ ਸਾਨੂੰ ਅੱਜ ਦੁਬਾਰਾ ਫਿਰ ਬੇਵਿਸ਼ਵਾਸੀ ਮੰਨ ਕੇ ਕੇਂਦਰ ਸਰਕਾਰ ਦੀ ਇਹ ਅੰਦੋਲਨ ਸ਼ੁਰੂ ਕਰਨਾ ਪੈ ਰਿਹਾ ਕਿ ਜਿਹੜੀਆਂ ਸਾਡੀਆਂ ਪਿਛਲੀਆਂ ਮੰਨੀਆਂ ਹੋਈਆਂ ਮੰਗਾਂ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਅਸੀਂ Delhi ਵੱਲ ਜਾ ਰਹੇ ਹਾਂ।
ਮੀਟਿੰਗਾਂ ਦਾ ਕੋਈ ਲੱਗਦਾ ਨਹੀਂ ਸਾਰਥਕ ਨਤੀਜਾ ਨਿਕਲੂਗਾ? ਥੋੜੇ ਦਿਨ ਪਹਿਲਾਂ ਪੰਜਾਬ ਸਰਕਾਰ ਨੇ ਵੀ ਥੋੜੀ ਮੀਟਿੰਗ ਕਰਾਈ ਹੈਗੀ ਹੈ ਤੇ ਹੁਣ ਕਹਿੰਦੇ 12 ਤਰੀਕ ਨੂੰ ਫੇਰ ਸੱਦੀ ਹੈ ਮੀਟਿੰਗ।
ਮੀਟਿੰਗਾਂ ਦੀ ਜੇ ਗੱਲ ਕਰੀ ਤਾਂ ਪਿਛਲੇ ਸਮੇਂ ਦੇ ਵਿੱਚ ਬਹੁਤ ਮੰਤਰੀਆਂ ਨੇ ਮੀਟਿੰਗਾਂ ਕੀਤੀਆਂ, ਪਰ ਹੱਥ 'ਚ ਪਾਵਰ 'ਚ ਕਿਸੇ ਦੇ ਨਹੀਂ ਸੀ। ਕੱਲੀਆਂ ਮੀਟਿੰਗਾਂ ਹੀ ਹੁੰਦੀਆਂ ਰਹੀਆਂ, ਮੀਟਿੰਗਾਂ ਹੀ ਹੁੰਦੀਆਂ ਰਹੀਆਂ। ਅਖੀਰ ਨੂੰ ਇਹ ਕਹਿ ਕੇ ਉਹਨਾਂ ਨੂੰ ਜਿਹੜਾ ਅੰਦੋਲਨ ਸੀ ਉਹ ਡਿਲੇ ਕਰਨਾ ਪਿਆ ਕਿ ਅਸੀਂ ਇਹ ਮੰਗਾਂ ਤੁਹਾਡੀਆਂ ਪ੍ਰਵਾਨ ਕਰਦੇ ਹਾਂ, ਸਾਡੀ ਭਗਤੀ ਦੇ ਵਿੱਚ ਕਮੀ ਰਹਿ ਗਈ, ਸਾਡੇ ਲੋਕਾਂ ਨੂੰ ਸਮਝਾਉਣ ਦੇ ਵਿੱਚ ਕਮੀ ਰਹਿ ਗਈ। ਇਹੋ ਜਿਹੀਆਂ ਗੱਲਾਂ ਇੱਥੋਂ ਭਾਸਦਾ ਸੀ ਵੀ ਇਹਦੇ ਵਿੱਚੋਂ ਕੁਝ ਨਹੀਂ ਨਿਕਲਣਾ। ਹੁਣ ਵੀ ਜਿਹੜੀ ਪਿੱਛੇ ਮੀਟਿੰਗ ਕਰਕੇ ਗਏ ਆ ਸਾਡੇ ਪੰਜਾਬ ਦੇ ਜਾਂ ਸਮੁੱਚੇ ਕਿਸਾਨ ਮੋਰਚੇ ਦੇ ਆਗੂਆਂ ਦੇ ਨਾਲ, ਉਹਦੇ ਵਿੱਚ ਜਿਹੜੇ ਮੰਤਰੀ ਆਏ ਸੀ ਉਹ ਕਹਿੰਦੇ ਸਾਨੂੰ ਤਾਂ ਇਹਨਾਂ ਤੱਥਾਂ ਬਾਰੇ ਹੀ ਨਹੀਂ ਪਤਾ। ਤੇ ਨਹੀਂ ਪਤਾ ਤਾਂ ਫਿਰ ਜਿਹੜੇ ਆਗੂ ਦੱਸ ਰਹੇ ਆ, ਤੁਹਾਨੂੰ ਚਾਨਣਾ ਕਰ ਰਹੇ ਆ, ਤੁਹਾਡੀਆਂ ਅੱਖਾਂ ਖੋਲ ਰਹੇ ਆ, ਫਿਰ ਉਹਨਾਂ ਦੇ ਵਿਚਾਰ ਕਰੋ। ਤੁਸੀਂ ਇੱਥੇ ਲੈਣ ਕੀ ਆਉਂਦੇ ਜਦੋਂ ਹੱਥ ਨਹੀਂ ਕਿਸੇ ਦੇ ਪਾਵਰ? ਹੁਣ ਵੀ ਜੇ ਉਹ ਕਹਿ ਰਹੇ ਆ ਕਿ ਅਸੀਂ ਮੀਟਿੰਗ ਦੁਬਾਰਾ ਫੇਰ ਕਰਾਏ, ਮੀਟਿੰਗਾਂ ਬੇਸ਼ੱਕ 10 ਵਾਰੀ ਕਰਨ, 20 ਵਾਰੀ ਕਰਨ, ਮੀਟਿੰਗਾਂ ਤੋਂ ਨਾ ਸਾਡੇ ਆਗੂ ਭੱਜੇ ਆ ਤੇ ਨਾ ਭੱਜਣਗੇ। ਪਰ ਜਿੰਨੀ ਦੇਰ ਤੱਕ ਇਹ ਜਿਹੜੀਆਂ ਕਿਸਾਨੀ ਮੰਗਾਂ ਸਾਡੇ ਸਮੁੱਚੇ ਦੇਸ਼ ਦੀਆਂ, ਪਹਿਲਾਂ ਤਾਂ ਮੰਨਿਆ ਜਾਂਦਾ ਸੀ ਕਿ ਇਹ ਪੰਜਾਬ ਤੋਂ ਮੋਰਚਾ ਸ਼ੁਰੂ ਹੋਇਆ, ਪਰ ਇਸ ਵਾਰ ਇਹ ਪੰਜਾਬ ਤੋਂ ਨਹੀਂ, ਸਮੁੱਚੇ ਭਾਰਤ ਤੋਂ ਹੋ ਰਿਹਾ, ਕਿਉਂਕਿ ਅਸੀਂ ਪਿਛਲੇ ਦਿਨਾਂ ਦੇ ਵਿੱਚ ਯੂਪੀ ਦੀ ਸੰਗਤ ਦੇ ਨਾਲ ਜਿਹੜੀ ਯੂਪੀ ਦੀ ਦੁਨੀਆ ਆਈ ਹੈ Delhi ਦੇ ਵਿੱਚ, ਨੋਇਡਾ ਦੇ ਵਿੱਚ, ਉੱਥੇ ਕੀ ਹੋ ਰਿਹਾ ਹੈ, ਕੇਂਦਰ ਸਰਕਾਰ ਕੀ ਕਰ ਰਹੀ ਹੈ, ਉਹਨਾਂ ਤੋਂ ਹੀ ਲੱਗਦਾ ਕਿ ਕਿਸਾਨੀ ਮੰਗਾਂ ਵੱਲ ਕੋਈ ਬਹੁਤਾ ਇਹਨਾਂ ਦਾ ਧਿਆਨ ਨਹੀਂ, ਦੇਸ਼ ਦੀ ਜਨਤਾ ਵੱਲ ਕੋਈ ਧਿਆਨ ਨਹੀਂ, ਕਾਰਪੋਰੇਟ ਘਰਾਣਿਆਂ ਦੇ ਕਹਿਣ ਤੇ ਇਹ ਸਾਰਾ ਕੁਝ ਹੋ ਰਿਹਾ। ਮੀਟਿੰਗਾਂ ਦੇ ਵਿੱਚੋਂ ਸਾਨੂੰ ਨਹੀਂ ਲੱਗਦਾ ਕਿ ਕੁਝ ਨਿਕਲੂਗਾ, ਪਰ ਫਿਰ ਵੀ ਆਸ ਕਰਦੇ ਹਾਂ ਤੇ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਕਰਦੇ ਹਾਂ ਕਿ ਸਾਡੀ ਇਸ ਕੇਂਦਰ ਦੀ ਸਰਕਾਰ ਨੂੰ ਸਮਝ ਆਵੇ, ਪ੍ਰਮਾਤਮਾ ਤੂੰ ਕਿਰਪਾ ਕਰ, ਇਹਨਾਂ ਨੂੰ ਸਮੱਤ ਦੇ ਕਿ ਜਿਹੜੀ ਆਹ ਦੇਸ਼ ਦੀ ਜਨਤਾ ਸਾਡੀ ਕਰਲਾਉਂਦੀ ਫਿਰਦੀ ਹੈ, ਇਹਨਾਂ ਨੂੰ ਵੀ ਕਿਤੇ ਨਾ ਕਿਤੇ ਸ਼ਾਂਤੀ ਮਿਲੇ।
ਬਿਲਕੁਲ, ਇਹ ਸਨ ਕਿਸਾਨ ਆਗੂ ਜਿਨ੍ਹਾਂ ਨੇ ਕਿਹਾ ਕਿ ਇਸ ਵਾਰ ਦਾ ਸੰਘਰਸ਼ ਪੰਜਾਬ ਤੋਂ ਨਹੀਂ, ਪੂਰੇ ਭਾਰਤ ਤੋਂ ਸ਼ੁਰੂ ਹੋ ਰਿਹਾ ਤੇ ਸਾਰੀਆਂ ਰੋਕਾਂ ਤੋੜ ਕੇ ਜਿਹੜਾ Delhi ਪੱਕਾ ਮੋਰਚਾ ਲਗਾਇਆ ਜਾਵੇਗਾ। ਮਨੀਸ਼ ਗਰਗ, PTC news, Damdama Sahib, Bathinda.